ਇੱਕ ਮਾਈ ਬ੍ਰਾਹਮਣੀ ਸੀ, ਜਿਸ ਦਾ ਇੱਕੋ ਇੱਕ ਮਹਿੰਗਾ ਤੇ ਬੜਾ ਲਾਡਲਾ ਪੁੱਤਰ ਸੀ। ਉਹ ਅਚਾਨਕ ਮੌਤ ਦਾ ਸ਼ਿਕਾਰ ਹੋ ਗਿਆ। ਉਸ ਨੇ ਪਿੱਟ-ਪਿੱਟ ਕੇ ਬਹੁਤ ਬੁਰਾ ਹਾਲ ਕਰ ਲਿਆ। ਮੋਹ ਮਮਤਾ ਨਾਲ ਮਰਦੀ ਜਾ ਰਹੀ ਸੀ। ਮੋਏ ਪੁੱਤਰ ਨੂੰ ਸੀਨੇ ਨਾਲ ਲਾ ਕੇ ਵੈਣ ਪਾ ਰਹੀ ਸੀ। ਕਿਸੇ ਨੇ ਉਸ ਨੂੰ ਭੋਲੇਨਾਥ ਦੀ ਦੱਸ ਪਾ ਦਿੱਤੀ ਤੇ ਗੜਿਆਂ ਜਿੱਡੇ ਮੋਟੇ ਅੱਥਰੂ ਸੁੱਟ-ਸੁੱਟ ਕੇ ਵਿਆਕੁਲ ਹੋਣ ਲੱਗੀ। ਫਿਰ ਹੱਥ ਜੋੜ ਕੇ ਵਿਲਕਦੀ-ਵਿਲਕਦੀ ਨੇ ਬਾਬਾ ਜੀ ਪਾਸ ਜਾ ਕੇ ਪ੍ਰਾਰਥਨਾ ਕੀਤੀ ਕਿ ਹੇ ਮਿਹਰਾਂ ਦੇ ਸਾਈਂ ਸ਼ਿਵਜੀ ਅਵਤਾਰ, ਇਸ ਗਰੀਬੜੀ ਮਾਈ ਤੇ ਦਇਆ ਕਰੋ। ਇੱਕੋ ਇੱਕ ਅਭਾਗਣ ਦਾ ਪੁੱਤਰ ਸੀ, ਉਹ ਵੀ ਚੰਦਰੀ ਮੌਤ ਨੇ ਖੋਹ ਲਿਆ ਹੈ। ਮੇਰਾ ਤਾਂ ਜੱਗ ਤੇ ਹੋਰ ਕੋਈ ਸਹਾਰਾ ਵੀ ਨਹੀਂ ਹੈ। ਮੇਰੇ ਤੇ ਕਿਰਪਾਲਤਾ ਕਰੋ। ਆਪ ਦਾ ਦਰ ਛੱਡ ਕੇ ਹੋਰ ਕਿੱਥੇ ਜਾਵਾਂ? ਜਦ ਇਸ ਤਰ੍ਹਾਂ ਉਸ ਮਾਈ ਨੂੰ ਤਰਲੇ ਲੈਂਦਿਆਂ ਵੇਖਿਆ ਤਾਂ ਮਿਹਰਾਂ ਦੇ ਸਾਗਰ ਬੜੀ ਗੰਭੀਰਤਾ ਨਾਲ ਬੋਲੇ, ਦੱਸ ਮਾਈ, ਤੇਰਾ ਬੱਚਾ ਜ਼ਿੰਦਾ ਕਰ ਦਈਏ? ਤੂੰ ਕੁਝ ਸਮਾਂ ਉਸ ਨਾਲ ਹੋਰ ਗੱਲਾਂ ਕਰ ਲੈ ਤੇ ਮੋਹ ਮਮਤਾ ਜਤਾ ਲੈ, ਫਿਰ ਭਾਵੇਂ ਉਹ ਸਵਰਗ ਸਿਧਾਰ ਜਾਵੇ। ਅੱਗੋਂ ਮਾਈ ਚਰਨਾਂ ਤੇ ਡਿੱਗ ਕੇ ਕਹਿਣ ਲੱਗੀ, ਮਹਾਰਾਜ, ਮੇਰੀਆਂ ਆਂਦਰਾਂ ਤਾਂ ਠੰਡੀਆਂ ਹੁੰਦੀਆਂ ਹਨ ਕਿ ਇਹ ਬੱਚਾ ਸਦਾ ਮੇਰੇ ਪਾਸ ਰਵੇ ਤੇ ਆਪਣੀ ਉਮਰ ਵਿੱਚ ਇਸ ਦਾ ਦੁੱਖ ਨਾ ਵੇਖਾਂ। ਇੰਨੀ ਕੁ ਬਖਸ਼ਿਸ਼ ਕਰ ਦੇਵੋ। ਸੰਤ ਰੱਬ ਰੂਪ ਹੁੰਦੇ ਹਨ, ਰੇਖ ਵਿੱਚ ਮੇਖ ਮਾਰ ਦਿੰਦੇ ਹਨ। ਫਿਰ ਜਾਨੀ ਜਾਨ ਜੀ ਨੇ ਉਸ ਬੱਚੇ ਨੂੰ ਆਪਣੀ ਦਇਆ ਦ੍ਰਿਸ਼ਟੀ ਨਾਲ ਮੁੜ ਕੇ ਪ੍ਰਾਣ ਬਖਸ਼ ਦਿੱਤੇ ਤੇ ਉਹ ਅਰਥੀ ਤੋਂ ਉੱਠ ਕੇ ਬੈਠ ਗਿਆ ਤੇ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਜਾਪ ਜਪਣ ਲੱਗਾ। ਉਸ ਮਾਈ ਨੂੰ ਫਿਰ ਹਜ਼ੂਰ ਨੇ ਕਿਹਾ ਕਿ ਜਾ ਮਾਈ, ਤੇਰੇ ਬੱਚੇ ਦੀ ਭਾਵੇਂ ਆਯੂ ਖਤਮ ਹੋ ਚੁੱਕੀ ਸੀ, ਪਰ ਅਸੀਂ ਇਸ ਨੂੰ ਬਾਰਾਂ ਸਾਲ ਉਮਰ ਹੋਰ ਪ੍ਰਦਾਨ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।